ਬਾਬਾ ਰਾਮ ਰਹੀਮ ਨੇ ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਅਤੇ ਸਤਿਗੁਰ ਕਬੀਰ ਮਹਾਰਾਜ ਜੀ ਬਾਰੇ ਗਲਤ ਇਤਿਹਾਸ ਦੱਸਿਆ ਹੈ। ਬਾਬਾ ਰਾਮ ਰਹੀਮ ਨੇ ਕਿਹਾ ਕਿ ਇਹਨਾਂ ਦੇ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਹਨ ਅਤੇ ਰਾਮ ਰਹੀਮ ਨੇ ਇਤਿਹਾਸ ਦੇ ਉਲਟ ਸਤਿਗੁਰ ਕਬੀਰ ਮਹਾਰਾਜ ਜੀ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਬਣਾ ਦਿੱਤਾ। ਇਸ ਨੂੰ ਲੈ ਕੇ ਬਾਬਾ ਰਾਮ ਰਹੀਮ ਖਿਲਾਫ ਪਰਚਾ ਦਰਜ ਕਰਵਾ ਦਿੱਤਾ ਗਿਆ ਹੈ, ਜਿਸ ਬਾਰੇ ਸਾਰੀ ਜਾਣਕਾਰੀ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਦੇ ਪ੍ਰਧਾਨ ਜੱਸੇ ਤੱਲਣ ਵੱਲੋਂ ਦਿੱਤੀ ਗਈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਬਹੁਤ ਚਿਰ ਤੋਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ YouTube channel ਆ, ਜਿਸ ਦਾ ਨਾਮ ਹੈਗਾ doctor M S G topic, ਜੋ ਕਿ ਡੇਰਾ ਰਾਮ ਰਹੀਮ ਬਾਬਾ ਜੋ ਸਿਰਸੇ ਵਾਲੇ ਆ, ਉਹਨਾਂ ਦਾ ਜਿਹੜਾ ਚੈਨਲ ਆ, ਜੋ ਨਿੱਜੀ ਚੈਨਲ ਆ, ਇਹ YouTube ਤੇ ਚੱਲਦਾ ਪਿਆ। ਪੰਜ ਫਰਵਰੀ ਨੂੰ ਜਿਸ ਵਿੱਚ ਪੂਰੇ ਸੰਸਾਰ ਦੇ ਵਿੱਚ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਛਿਆਲੀਵਾਂ ਪ੍ਰਕਾਸ਼ ਦਿਹਾੜਾ ਸਾਰੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਸੀਗਾ, ਤੇ ਉਸੇ ਦਿਨ ਪੰਜ ਫਰਵਰੀ ਨੂੰ ਡੇਰੇ ਸਿਰਸੇ ਵਿੱਚ ਵੀ ਇੱਕ ਸਤਸੰਗ ਕੀਤਾ ਗਿਆ, ਜਿਸ ਵਿੱਚ ਬਾਬਾ ਰਾਮ ਰਹੀਮ ਨੇ ਪਰੋਲ ਦੀ ਛੁੱਟੀ ਤੋਂ ਆ ਕੇ ਉੱਥੇ ਸਤਸੰਗ ਕੀਤਾ, ਜਿਸ ਵਿੱਚ ਸਤਸੰਗ ਤੇ ਕਥਾ ਸੁਣਾਈ ਗਈ ਸਾਰੀ ਸੰਗਤ ਨੂੰ। ਕਥਾ ਜਿਹੜੀ ਆ ਉਹ ਇਹ ਸੁਣਾਈ ਗਈ ਵੀ ਜਿਹੜੇ ਗੁਰੂ ਰਵਿਦਾਸ ਤੇ ਕਬੀਰ ਮਹਾਰਾਜ, ਉਹਨੇ ਕਿਹਾ ਵੀ ਕਬੀਰ ਤੇ ਗੁਰੂ ਰਵਿਦਾਸ, ਜਦ ਕਿ ਸਾਡੀਆਂ ਜਿਹੜੀਆਂ ਭਾਵਨਾਵਾਂ ਇਹ ਹੁੰਦੀਆਂ ਵੀ ਸਾਨੂੰ ਸਤਿਕਾਰ ਨਾਲ ਬੋਲਣਾ ਚਾਹੀਦਾ ਸੀਗਾ। ਅਸੀਂ ਕਹਿੰਦੇ ਆ ਆਪਣੇ ਤੇ ਲਫ਼ਜ਼ਾਂ ਵਿੱਚ ਤਾਂ ਆਪਾਂ ਸਤਿਕਾਰ ਨਾਲ ਹੀ ਬੋਲਾਂਗੇ ਵੀ ਸਤਿਗੁਰੂ ਰਵਿਦਾਸ ਮਹਾਰਾਜ ਅਤੇ ਸਤਿਗੁਰੂ ਕਬੀਰ ਮਹਾਰਾਜ ਦੇ ਨਾਲ ਇੱਕ ਵੈਸ਼ਿਆ ਲੇਡੀ ਜਨਾਨੀ ਜਿਹੜੀ ਆ ਉਹ ਰਾਜੇ ਵੀਰ ਸਿੰਘ ਨੂੰ ਮਿਲਣ ਵਾਸਤੇ ਇਹ ਤਿੰਨੇ ਜਣੇ ਜਿਹੜੇ ਆ ਉਹ ਜਾ ਰਹੇ ਸੀਗੇ, ਤੇ ਪਿੱਛੇ ਜਿਹੜੀ ਆ ਸੰਗਤਾਂ ਜਿਹੜੀਆਂ ਆ ਨਾਲ ਨਾਲ ਜਿਹੜੀਆਂ ਉਹ ਜਾ ਰਹੀਆਂ ਸੀਗੀਆਂ, ਅਤੇ ਇਹਨਾਂ ਦੇ ਦੋਨਾਂ ਦੇ ਹੱਥ ਵਿੱਚ ਸਤਿਗੁਰੂ ਕਬੀਰ ਮਹਾਰਾਜ ਦੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਹੱਥ ਦੇ ਵਿੱਚ ਜਿਹੜੀ ਆ ਉਹ ਸ਼ਰਾਬ ਦੀ ਬੋਤਲ ਸੀਗੀ। ਇਹ ਸ਼ਰਾਬ ਪੀਂਦੇ ਜਾ ਰਹੇ ਆ ਤੇ ਸ਼ਰਾਬ ਡੋਲਦੇ ਜਾ ਰਹੇ ਆ। ਜਦੋਂ ਸੰਗਤਾਂ ਨੇ ਆਪਸ ਵਿੱਚ ਗੱਲਬਾਤ ਕੀਤੀ ਵੀ ਇਹ ਕੀ ਕਰ ਰਹੇ ਆ, ਉਹਨਾਂ ਦੀਆਂ ਜਿਹੜੀਆਂ ਇਹ ਕਹਿੰਦਾ ਹਰਕਤਾਂ ਦੇਖ ਕੇ ਸੰਗਤ ਹੌਲੀ ਹੌਲੀ ਜਿਹੜੀ ਆ ਉਹਨਾਂ ਤੋਂ ਪਿੱਛੇ ਜਾਣ ਲੱਗ ਪਈ। ਤੇ ਜਦੋਂ ਇਹ ਰਾਜਾ ਵੀਰ ਸਿੰਘ ਦੇ ਦਰਬਾਰ ਦੇ ਵਿੱਚ ਪਹੁੰਚੇ ਆ ਤੇ ਸੰਗਤਾਂ ਸਾਰੀਆਂ ਜਾ ਚੁੱਕੀਆਂ ਸੀਗੀਆਂ, ਤੇ ਤਿੰਨੇ ਜਣੇ ਜਿਹੜੇ ਆ ਦਰਬਾਰ ਦੇ ਵਿੱਚ ਅੰਦਰ ਚਲੇ ਜਾਂਦੇ ਆ। ਕੀ ਦੇਖਦੇ ਆ ਵੀ ਰਾਜਾ ਜਿਹੜਾ ਵੀਰ ਸਿੰਘ ਆ ਉਹ ਸਿੰਘਾਸਨ ਤੇ ਬੈਠਾ ਆ, ਪਰ ਇਸ ਵਾਰ ਉਹ ਉੱਠ ਕੇ ਸਤਿਗੁਰੂ ਕਬੀਰ ਮਹਾਰਾਜ ਨੂੰ ਮੱਥਾ ਟੇਕਣ ਨਹੀਂ ਆਇਆ, ਕਿਉਂਕਿ ਸਤਿਗੁਰੂ ਕਬੀਰ ਮਹਾਰਾਜ ਨੇ ਦਾ ਦੇ ਉਹ ਗੁਰੂ ਸੀਗੇ, ਰਾਜਾ ਵੀਰ ਸਿੰਘ ਦੇ ਗੁਰੂ ਕਿਹੜੇ ਸੀ? ਵੀਰ ਕਬੀਰ ਮਹਾਰਾਜ। ਉਹ ਕਹਿੰਦੇ ਆ ਬੇਟਾ, ਬੇਟਾ ਦੇਖੋ ਲਫ਼ਜ਼ ਕਿਹਨੂੰ ਇਸਤੇਮਾਲ ਕੀਤਾ ਵੀ ਸਤਿਗੁਰੂ ਰਵਿਦਾਸ ਮਹਾਰਾਜ ਨੂੰ। ਸਤਿਗੁਰੂ ਕਬੀਰ ਮਹਾਰਾਜ ਜੀ ਕਹਿੰਦੇ ਆ ਬੇਟਾ ਗੁਰੂ ਰਵਿਦਾਸ ਮਹਾਰਾਜ ਨੂੰ ਵੀ ਤੂੰ ਜਾ ਕੇ ਦੇਖ ਵੀ ਇਹ ਜਿਹੜਾ ਰਾਜਾ ਵੀਰ ਸਿੰਘ ਆ ਇਸ ਵਾਰ ਸਿੰਘਾਸਨ ਤੋਂ ਉੱਠ ਕੇ ਮੈਨੂੰ ਜਿਹੜਾ ਆ ਪ੍ਰਣਾਮ ਕਰਨ ਕਿਉਂ ਨਹੀਂ ਆਇਆ। ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਰਾਜੇ ਵੀਰ ਸਿੰਘ ਕੋਲ ਜਾਂਦੇ ਆ ਵੀ ਮੂਰਖ ਤੇਰਾ ਗੁਰੂ ਆਇਆ, ਵੀ ਤੂੰ ਜਾ ਕੇ ਮੱਥਾ ਟੇਕ। ਉਹ ਕਹਿੰਦਾ ਗੁਰੂ ਤਾਂ ਤੇਰਾ ਤੇ ਮੇਰਾ ਵੀ ਆ। ਦੇਖੋ, ਤੇਰਾ ਕਹਿਤਾ, ਹੁਣ ਰਾਜੇ ਵੀਰ ਸਿੰਘ ਨੇ ਕਹਿਤਾ ਤੇਰਾ ਗੁਰੂ ਤੇ ਮੇਰਾ ਗੁਰੂ। ਕਿਹਨੂੰ ਬਣਾਤਾ? ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੂੰ। ਕਬੀਰ ਮਹਾਰਾਜ, ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਕਿਹਨੂੰ ਬਣਾਤਾ? ਕਬੀਰ ਮਹਾਰਾਜ ਨੂੰ। ਇੱਕ ਬੇਟਾ ਲਫ਼ਜ਼ ਬੋਲਤਾ ਵੀ ਜਦ ਕਿ ਇੱਕ ਗੁਰ ਗੁਰੂ ਬਣਾਤਾ, ਗਲਤ ਇਤਿਹਾਸ ਦੱਸਤਾ। ਫਿਰ ਇਹਨਾਂ ਨੇ ਕਹਿਤਾ ਵੀ ਤੂੰ ਜਾ ਕੇ ਦੇਖ ਵੀ ਸੱਚਾਈ ਕੀ ਆ। ਜਦੋਂ ਰਾਜਾ ਵੀਰ ਸਿੰਘ ਉੱਠ ਕੇ ਜਾਂਦਾ ਆ ਤੇ ਉਹ ਦੇਖਦਾ ਆ ਵੀ ਇਹ ਸ਼ਰਾਬ ਨਹੀਂ ਹੁੰਦੀ, ਉਹ ਪਾਣੀ ਹੁੰਦਾ। ਬਈ ਇਹ ਕਿਉਂ ਕੁੱਤ ਕੀਤਾ? ਇਹ ਤਾਂ ਕੀਤਾ ਵੀ ਇੱਕ ਉੜੀਸਾ, ਦੇਖੋ ਸਤਸੰਗ ਹੋ ਰਿਹਾ ਮਾਨਸੇ ਵਿੱਚ ਤੇ ਉੜੀਸਾ ਦੀ ਜਿਹੜੀ ਇਹ ਗੱਲ ਸੁਣਾਤੀ ਵੀ ਉੜੀਸਾ ਦੇ ਵਿੱਚ ਜਿਹੜੀਆਂ ਮੂਰਤੀਆਂ ਸੀਗੀਆਂ, ਉਹ ਮੂਰਤੀਆਂ ਵਿੱਚ ਅੱਗ ਲੱਗੀ ਹੋਈ ਸੀ, ਵੀ ਮੂਰਤੀਆਂ ਵਿੱਚ ਅੱਗ ਲੱਗੀ ਸੀ ਤੇ ਇਹ ਜਿਹੜੇ ਪਾਣੀ ਆ ਇਹ ਪੀਂਦੇ ਜਾ ਰਹੇ ਆ, ਡੋਲਦੇ ਜਾ ਰਹੇ ਆ, ਉਹ ਉੜੀਸਾ ਦੇ ਵਿੱਚ ਮੂਰਤੀਆਂ ਨੂੰ ਅੱਗ ਜਿਹੜੀ ਆ ਇਹਨਾਂ ਨੇ ਬੁਝਾ ਦਿੱਤੀ। ਹੁਣ ਇਹ ਕਥਾ ਸੁਣ ਕੇ ਸਾਰਿਆਂ ਦੇ ਦਿਲ ਵਿੱਚ ਇਹ ਲਾਇਆ ਵੀ ਇਹ ਕਥਾ ਸੁਣੀ ਕਿੱਥੋਂ ਤੇ ਸੁਣਾਈ ਕਿੱਥੋਂ ਤੇ ਆਈ ਕਿੱਥੋਂ। ਇੱਕ ਤਾਂ ਇਹ ਗੁਰੂ ਉਹਨੂੰ ਆਪਣੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਬਣਾਈ ਜਾਂਦੇ ਕਬੀਰ ਮਹਾਰਾਜ ਨੂੰ ਤੇ ਉਹਨੂੰ ਬੇਟਾ ਕਹੀ ਜਾਂਦਾ, ਤੇ ਫਿਰ ਕਬੀ- ਵ- ਵਜ਼ੀਰ ਜਿਹੜਾ ਰਾਜਾ ਵੀਰ ਸਿੰਘ ਆ ਉਹ ਵੀ ਕਹੀ ਜਾਂਦਾ ਤੇਰਾ ਗੁਰੂ ਤੇ ਮੇਰਾ ਗੁਰੂ, ਜਦ ਕਿ ਦੋਨੇ ਜਿਹੜੇ ਸਮਕਾਲੀ ਗੁਰੂ ਹੋਏ ਸਾਡੇ ਰਹਿਬਰ ਹੋਏ ਆ। ਤੇ ਇਹਦਾ ਦੋਨੇ ਇਹਨਾਂ ਦੀ ਏਜ ਅਵਸਥਾ ਨੂੰ ਇਹ ਨਹੀਂ ਪਤਾ ਵੀ ਏਜ ਅਵਸਥਾ ਕੀ ਆ, ਇਹਨਾਂ ਦੀ ਉਮਰ ਕੀ ਆ। ਹੁਣ ਇਹ ਲਫ਼ਜ਼ ਜਿਹੜਾ ਬੋਲਤਾ ਬਾਬਿਆਂ ਨੇ, ਰਾਮ ਰਹੀਮ ਨੇ, ਵੀ ਜਿਹੜੀ ਉਸ ਸਮੇਂ ਦੇ ਵਿੱਚ ਇਹਨਾਂ ਦੇ ਹੱਥ ਵਿੱਚ ਸ਼ਰਾਬ ਦੀ ਬੋਤਲ। ਹੁਣ ਤੁਸੀਂ ਦੇਖ ਲਓ ਵੀ ਛੇ ਸੌ ਛਿਆਲੀ ਸਾਲ ਤੱਕ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਜਿਹੜਾ ਮਨਾਤਾ, ਵੀ ਛੇ ਸੌ ਛਿਆਲੀ ਸਾਲ ਪਹਿਲਾਂ ਕੋਈ ਕੱਚ ਦੀ ਬੋਤਲ ਹੁੰਦੀ ਹੋਊਗੀ? ਜਦ ਕਿ ਆਪਾਂ ਵੀ ਬੜੇ ਬਜ਼ੁਰਗਾਂ ਤੋਂ ਸੁਣਿਆ, ਜਿਹੜੇ ਸਾਡੇ ਬਜ਼ੁਰਗ, ਆਪਾਂ ਤਾਂ ਆਪਣੇ ਬਜ਼ੁਰਗਾਂ ਤੱਕ ਸਾਨੂੰ ਕਿੰਨੇ ਕੁ ਹੁੰਦੇ ਆ, ਵੀਹ ਜਾਂ ਪੰਜਾਹ ਸਾਲ ਦੇ ਪਹਿਲਾਂ ਵੀ ਜਦੋਂ ਚਮੜਾ ਕੁੱਟਦੇ ਸੀ ਤਾਂ ਚਮੜੇ ਦੇ ਵਿੱਚ ਜਿਹੜਾ ਉਹ ਪਾਣੀ ਭਰਦੇ ਸੀ। ਇਹਦਾ ਮਤਲਬ ਇਹ ਉਦੋਂ ਉਸ ਟਾਈਮ ਕੋਈ ਕੱਚ ਦੀ ਬੋਤਲ ਸੀਗੀ? ਜੇ ਪੰਜਾਹ ਸਾਲ ਪਹਿਲਾਂ ਨਹੀਂ ਤਾਂ ਛੇ ਸੌ ਸਾਲ ਪਹਿਲਾਂ ਕੀ ਹੋਊਗਾ? ਸੋ ਮਨ ਘੜਤ ਕਹਾਣੀ ਸੁਣਾ ਕੇ ਜਿਹੜੀਆਂ ਸਾਡੇ ਸਮਾਜ ਦੀਆਂ ਜਿਹੜੀਆਂ ਇਹ ਆਸਥਾ ਨੂੰ ਠੇਸ ਪਹੁੰਚੀ ਆ। ਤੇ ਉਸ ਤੋਂ ਬਾਅਦ ਜੇ ਇਹਨੇ ਕੋਈ ਗੱਲ ਸੁਣਾਉਣੀ ਸੀਗੀ ਸਾਡੇ ਗੁਰੂਆਂ ਦੀ, ਤੇ ਪਹਿਲਾਂ ਸੱਚ ਸਾਡੇ ਬੱਲਾਂ, ਜੋ ਸਾਡੇ ਪੂਰੇ ਵਰਲਡ ਦੇ ਵਿੱਚ ਜਿਹੜਾ ਡੇਰਾ ਸੱਚਖੰਡ ਬੱਲਾਂ ਦਾ ਨਾਮ ਆ, ਜੋ ਚੱਲ ਰਿਹਾ, ਸੰਗਤ ਜੁੜੀ ਆ, ਉੱਥੇ ਜਾ ਕੇ ਇਤਿਹਾਸ ਪੁੱਛਦਾ। ਫਿਰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਦਾ ਸੁਸਾਇਟੀ ਆ, ਜਿਸ ਵਿੱਚ ਸਾਰੇ ਮਹਾਂਪੁਰਸ਼ ਡੇਰੇ ਆ ਰਹੇ ਆ, ਜਿਨ੍ਹਾਂ ਦੇ ਪੰਜਾਬ ਪ੍ਰਧਾਨ ਹੈ ਸੰਤ ਕੁਲਵੰਤ ਰਾਮ ਜੀ, ਉਹਨਾਂ ਕੋਲ ਜਾ ਕੇ ਪੁੱਛਦਾ ਵੀ ਗੁਰੂ ਰਵਿਦਾਸ ਮਹਾਰਾਜ ਦਾ ਇਤਿਹਾਸ ਕੀ ਆ, ਸਤਿਗੁਰੂ ਕਬੀਰ ਮਹਾਰਾਜ ਦਾ ਇਤਿਹਾਸ ਕੀ ਆ, ਤਾਂ ਜਾ ਕੇ ਆਪਣੀ ਸਤਸੰਗ ਸੁਣਾਉਂਦਾ। ਪਰ ਜਿਹੜੇ ਲੋਕ ਉੱਥੇ ਸਤਸੰਗ ਸੁਣ ਰਹੇ ਆ, ਜੇ ਪ੍ਰਚਾਰ ਸੁਣ ਰਹੇ ਸੀ, ਉਹਨਾਂ ਦਿਲ ਵਿੱਚ ਤਾਂ ਇਹ ਆ ਜਾਣਾ ਵੀ ਇਹ ਜਿਹੜੇ ਦੋਨੇ ਗੁਰੂ ਆ ਇਹ ਸ਼ਰਾਬੀ ਸੀਗੇ। ਉਹਨਾਂ ਦੇ ਦਿਮਾਗ ਦੇ ਵਿੱਚ ਤਾਂ ਫਸਾਤਾ, ਉੱਥੇ ਬੱਚੇ ਵੀ ਹੋਣਗੇ, ਯੰਗ ਵੀ ਹੋਣਗੇ, ਬਜ਼ੁਰਗ ਵੀ ਹੋਣਗੇ, ਮਾਤਾਵਾਂ ਸਾਰੀਆਂ ਹੋਈਆਂ, ਪਰ ਉਹਨਾਂ ਦੇ ਮਨ ਵਿੱਚ ਇਹ ਹੈ ਨਾ ਵੀ ਇਹ ਪਿੱਛੇ ਜੇ ਇਹ ਕਰਦੇ ਰਹੇ। ਦੇਖੋ, ਜੋ ਤੁਸੀਂ ਸੁਣਾਓਗੇ ਸਟੇਜ ਤੇ, ਜਦ ਉਹਨਾਂ ਦੇ ਇੰਨੇ ਫੋਲੋਅਰ ਆ, ਰਾਮ ਰਹੀਮ ਦੇ ਬਾਬੇ ਦੇ ਇੰਨੇ ਫੋਲੋਅਰ ਆ, ਜੇ ਉਹ ਸੋਚੂਗੇ ਵੀ ਇਹ ਜਿਹੜੀ ਗੱਲ ਸੁਣਾਤੀ, ਉਹਨਾਂ ਦੇ ਦਿਮਾਗ 'ਚ ਤਾਂ ਇਹ ਆ ਜਾਣਾ ਵੀ ਇਹ ਸੱਚੀ ਸੱਚ ਸ਼ਰਾਬੀ ਹੋਣਗੇ, ਸ਼ਰਾਬ ਪੀਂਦੇ ਆ। ਫਿਰ ਨਾਲ ਹੀ ਕਹਾਣੀ ਸੁਣਾਤੀ ਵੀ ਇਹਦਾ ਪਾਣੀ ਡੋਲਦੇ ਆ, ਕੁੱਤ ਕਰ ਰਹੇ ਆ। ਆਪਾਂ ਉਦਾਹਰਣ ਵੀ ਕਾਹਤੋਂ ਦੇ ਰਹੇ ਆ? ਗਲਤ ਉਦਾਹਰਣ ਦੇ ਰਹੇ ਆ, ਜਦ ਕਿ ਦੋਨੇ ਜਿਹੜੇ ਆ ਉਹਨਾਂ ਦੀ ਏਜ ਵਾਸਤਾ। ਆਪਾਂ ਗਲਤ ਦਿਮਾਗ ਦੇ ਵਿੱਚ ਲੋਕਾਂ ਦੇ ਪਾ ਕੇ ਆਪਣਾ ਤਰੋੜ ਮੁੜ ਕੇ ਇਤਿਹਾਸ ਦੱਸਣੇ। ਜੇ ਦੱਸਣਾ ਸੀਗਾ ਤੇ ਇਹ ਦੱਸਦਾ ਵੀ ਜਦ ਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਵੀ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਉਹਨਾਂ ਤੇ ਪ੍ਰਮਾਤਮਾ ਨੇ ਕਿਹਾ ਵੀ ਤੇਰੇ 'ਚ ਪ੍ਰਮਾਤਮਾ, ਮੇਰੇ 'ਚ ਕੋਈ ਅੰਤਰ ਨਹੀਂ ਹੈਗਾ।
ਫਿਰ ਇਹਨਾਂ ਦੇ ਗੁਰੂ ਕੌਣ ਹੋਏ? ਕੋਈ ਵੀ ਨਹੀਂ, ਦੋਨੇ ਸਮਕਾਲੀ ਗੁਰੂ ਹੋਏ, ਜਿਨ੍ਹਾਂ ਨੇ ਸਿੱਧਾ ਗੁਰੂ ਆਪਣੇ ਪਰਮਾਤਮਾ ਦੇ ਨਾਲ ਗੱਲਬਾਤ ਕੀਤੀ ਆ। ਤੇ ਉਹਨਾਂ ਨੂੰ ਇੱਦਾਂ ਕਹਿਣਾ, ਉਹਨਾਂ ਦੇ ਨਾਲ ਇੱਕ ਜਨਾਨੀ ਜੋੜ ਦੇਣੀ ਜਿਹੜੀ ਵੈਸ਼ਿਆ, ਦੇਖੋ ਕਿੰਨਾ ਗਲਤ ਇਤਿਹਾਸ ਆ। ਉਹ ਸਾਡੇ ਧਾਰਮਿਕ ਭਾਵਨਾ ਨੂੰ ਬਹੁਤ ਠੇਸ ਪੁੱਜੀ ਸੀਗੀ। ਤਾਂ ਅਸੀਂ ਆਪਣੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਮਾਧਿਅਮ ਰਾਹੀਂ ਜਿਹੜਾ ਥਾਣਾ ਪਤਾਰਾ ਜਲੰਧਰ ਦਿਹਾਤੀ ਦੇ ਵਿੱਚ ਸਤਾਰਾਂ ਨੰਬਰ ਐਫ ਆਈ ਆਰ ਜਿਹੜਾ ਦੋ ਸੌ ਪਚਾਨਵੇਂ ਦਰਜ ਕਰਾਈ ਗਈ ਆ। ਅਤੇ ਮੈਂ ਧੰਨਵਾਦ ਕਰਦਾ ਡੀ I ਜੀ ਸਾਹਿਬ ਸਵਪਨ ਸ਼ਰਮਾ ਜੀ ਨੇ, ਜਦੋਂ ਫੋਨ 'ਤੇ ਗੱਲ ਹੋਈ ਸੀ ਉਹ ਕਹਿੰਦੇ ਵੀ ਦੋ ਦਿਨ ਦੇ ਵਿੱਚ ਪਰਚਾ ਹੋ ਜਾਊਗਾ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਜੋ ਕਿਹਾ ਅਫਸਰਾਂ ਨਾਲ ਗੱਲਬਾਤ ਕਰਕੇ ਡੀ ਜੀ ਪੀ ਲੈਵਲ ਤੱਕ ਉਹਨਾਂ ਨੇ ਕਿਹਾ ਵੀ ਤੁਹਾਡਾ ਸ਼ਾਮ ਨੂੰ ਐਫ ਆਈ ਆਰ ਹੋ ਜਾਊਗਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਮੁੱਚੇ ਸਮਾਜ ਵੱਲੋਂ, ਸੰਤਾਂ ਮਹਾਂਪੁਰਸ਼ਾਂ ਵੱਲੋਂ ਵੀ ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਸਾਡੇ ਜਲੰਧਰ ਦੇ ਜਿਹੜੇ ਐਸ ਐਸ ਪੀ ਸਾਹਿਬ ਆ, ਜਦੋਂ ਵੀ ਇੱਦਾਂ ਦੀ ਕੋਈ ਘਟਨਾ ਵਾਪਰਦੀ ਆ ਤਾਂ ਇਹ ਸਾਡੇ ਨਾਲ ਚੱਲਦੇ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਵੀਡੀਓ ਸੁਣ ਕੇ ਇਹ ਵੀਡੀਓ ਸੁਣ ਕੇ ਦੋਨੇ ਅਫਸਰਾਂ ਨੇ ਮੈਨੂੰ ਕਿਹਾ ਸੀਗਾ ਵੀ ਬਹੁਤ ਗਲਤ ਜਿਹੜਾ ਇਤਿਹਾਸ ਆ। ਸੋ ਉਹਨਾਂ ਨੇ ਜੋ ਕਿਹਾ ਐਫ I R ਦੇ ਦਿੱਤੀ ਆ। ਸੋ ਆਪਾਂ ਇਹਨਾਂ ਨੂੰ ਇਹ ਵੀ ਕਿਹਾ ਸੀ ਵੀ ਜਿਹੜਾ ਦੋ ਸੌ ਪਚਾਨਵੇਂ ਏ ਲਾਈ ਆ, ਜਦ ਕਿ ਜਿਹੜੀ ਇਹ ਜਿਹੜੀ ਕਥਾ ਸੁਣਾਈ ਹੈ ਇਸ ਦੇ ਨਾਲ ਐਸ ਸੀ ਐਕਟ ਦਾ ਵਾਧਾ ਵੀ ਕੀਤਾ ਜਾਵੇ। ਸੋ ਵਿਸ਼ਵਾਸ ਦਿਵਾਇਆ ਅਫਸਰਾਂ ਨੇ ਵੀ ਜਿਹੜਾ ਐਸ ਸੀ ਐਕਟ ਦਾ ਪਰਚਾ ਵੀ ਜਿਹੜਾ ਆ ਉਹ ਜਲਦੀ ਹੀ ਉਸ ਦੇ ਉੱਪਰ ਕਰ ਦਿੱਤਾ ਜਾਊਗਾ। ਸੋ ਇਹ ਬੇਨਤੀ ਕਰਦੇ ਆ ਵੀ ਇੱਦਾਂ ਦਾ ਇਤਿਹਾਸ ਬੋਲਣ ਤੋਂ ਪਹਿਲਾਂ, ਸੁਣਾਉਣ ਤੋਂ ਪਹਿਲਾਂ, ਸੰਗਤਾਂ ਨੂੰ ਗੁੰਮਰਾਹ ਕਰਨ ਤੋਂ ਪਹਿਲਾਂ ਸਾਡੇ ਰਹਿਬਰਾਂ ਨਾਲ, ਸਾਡੇ ਮਹਾਂਪੁਰਸ਼ਾਂ ਨਾਲ, ਸਾਡੇ ਡੇਰਿਆਂ ਨਾਲ, ਸਾਡੇ ਜਿਹੜੇ ਸਾਡੇ ਸਮਾਜ ਦੇ ਜਿਹੜੇ ਹੋਣਹਾਰ ਜਿਹੜੇ ਯੋਧੇ ਆ, ਸਮਾਜ ਦੇ ਜਿਹੜੇ ਬਜ਼ੁਰਗ ਆ ਜਿਨ੍ਹਾਂ ਨੇ ਪੀ ਐਚ ਡੀ ਕੀਤੀ ਆ, ਉਹਨਾਂ ਕੋਲ ਪੁੱਛਣਾ ਚਾਹੀਦਾ। ਵੈਸੇ ਤਾਂ ਸਾਡੇ ਮਹਾਂਪੁਰਸ਼ਾਂ ਤੋਂ ਹੀ ਜਿਹੜਾ ਗਿਆਨ ਲੈਣਾ ਚਾਹੀਦਾ, ਤਾਂ ਬੋਲਣਾ ਚਾਹੀਦਾ, ਕਿਉਂਕਿ ਸਾਡੇ ਸੰਤ ਮਹਾਂਪੁਰਸ਼, ਤੁਸੀਂ ਦੱਸੋ ਵੀ ਕਿਹੜੇ ਸੰਤਾਂ ਮਹਾਂਪੁਰਸ਼ਾਂ ਨੇ ਸਾਡੇ ਜਿਹੜੇ ਸਮਾਜ ਦੇ ਸੰਤ ਮਹਾਂਪੁਰਸ਼ ਜਾਂ ਡੇਰੇ ਬਣਾਏ ਆ, ਕਿਸੇ ਧਰਮ ਦੇ ਖਿਲਾਫ ਜਾਂ ਇੱਦਾਂ ਦੀ ਕੋਈ ਟੀਕਾ ਟਿੱਪਣੀ ਜਾਂ ਗਲਤ ਇਤਿਹਾਸ ਦੱਸਣਾ ਦੱਸਿਆ? ਸਾਰਿਆਂ ਨੇ ਬੜੇ ਆਦਰ ਸਤਿਕਾਰ ਦੇ ਨਾਲ ਦੱਸਿਆ। ਪਰ ਕਿਉਂ ਜਾਣਬੁੱਝ ਕੇ ਸਾਡੇ ਸਮਾਜ ਦੇ ਸਾਡੇ ਰਹਿਬਰ, ਸਾਡੇ ਸਤਿਗੁਰਾਂ ਨੂੰ ਕੋਈ ਗਲਤ ਇਤਿਹਾਸ ਦੱਸੂਗਾ? ਤੇ ਸੋ ਇਹਦੇ ਉੱਪਰ ਜਿਹੜੀ ਕਾਰਵਾਈ ਜਿਹੜੀ ਬਣਦੀ ਸੀਗੀ, ਜੋ ਬਾਬਾ ਸਾਹਿਬ ਨੇ ਕਿਹਾ ਉਹ ਉਹਦੇ ਤਹਿਤ ਜਿਹੜੀ ਹੋ ਚੁੱਕੀ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਾਰਿਆਂ ਨੂੰ ਕਹਿੰਦੇ ਆ ਵੀ ਇੱਦਾਂ ਦਾ ਬੋਲਣ ਤੋਂ ਪਹਿਲਾਂ ਸਾਡੇ ਰਹਿਬਰੋ, ਸੋ ਜਿਹੜਾ ਕੋਈ ਮਾੜਾ ਬੋਲੂਗਾ, ਜਿਹੜੀ ਕੀਤੀ ਆ ਉਹਨਾਂ ਕੋਲ ਪੁੱਛਣਾ ਚਾਹੀਦਾ। ਵੈਸੇ ਤਾਂ ਸਾਡੇ ਮਹਾਂਪੁਰਸ਼ਾਂ ਤੋਂ ਹੀ ਜਿਹੜਾ ਗਿਆਨ ਲੈਣਾ ਚਾਹੀਦਾ, ਤਾਂ ਬੋਲਣਾ ਚਾਹੀਦਾ, ਕਿਉਂਕਿ ਸਾਡੇ ਸੰਤ ਮਹਾਂਪੁਰਸ਼, ਤੁਸੀਂ ਦੱਸੋ ਵੀ ਕਿਹੜੇ ਸੰਤਾਂ ਮਹਾਂਪੁਰਸ਼ਾਂ ਨੇ ਸਾਡੇ ਜਿਹੜੇ ਸਮਾਜ ਦੇ ਸੰਤ ਮਹਾਂਪੁਰਸ਼ ਜਾਂ ਡੇਰੇ ਬਣਾਏ ਆ, ਕਿਸੇ ਧਰਮ ਦੇ ਖਿਲਾਫ ਜਾਂ ਇੱਦਾਂ ਦੀ ਕੋਈ ਟੀਕਾ ਟਿੱਪਣੀ ਜਾਂ ਗਲਤ ਇਤਿਹਾਸ ਦੱਸਣਾ ਦੱਸਿਆ? ਸਾਰਿਆਂ ਨੇ ਬੜੇ ਆਦਰ ਸਤਿਕਾਰ ਦੇ ਨਾਲ ਦੱਸਿਆ। ਪਰ ਕਿਉਂ ਜਾਣਬੁੱਝ ਕੇ ਸਾਡੇ ਸਮਾਜ ਦੇ ਸਾਡੇ ਰਹਿਬਰ, ਸਾਡੇ ਸਤਿਗੁਰਾਂ ਨੂੰ ਕੋਈ ਗਲਤ ਇਤਿਹਾਸ ਦੱਸੂਗਾ? ਤੇ ਸੋ ਇਹਦੇ ਉੱਪਰ ਜਿਹੜੀ ਕਾਰਵਾਈ ਜਿਹੜੀ ਬਣਦੀ ਸੀਗੀ, ਜੋ ਬਾਬਾ ਸਾਹਿਬ ਨੇ ਕਿਹਾ ਉਹ ਉਹਦੇ ਤਹਿਤ ਜਿਹੜੀ ਹੋ ਚੁੱਕੀ ਆ। ਸੋ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਸਾਰਿਆਂ ਨੂੰ ਕਹਿੰਦੇ ਆ ਵੀ ਇੱਦਾਂ ਦਾ ਬੋਲਣ ਤੋਂ ਪਹਿਲਾਂ ਸਾਡੇ ਰਹਿਬਰੋ, ਸੋ ਜਿਹੜਾ ਕੋਈ ਮਾੜਾ ਬੋਲੂਗਾ, ਸਾਡੇ ਸਮਾਜ ਨੂੰ ਇਤਿਹਾਸ ਗਲਤ ਬੋਲੂਗਾ, ਉਹ 'ਤੇ ਇੱਦਾਂ ਹੀ ਕਾਰਵਾਈ ਜਿਹੜੀ ਆ ਉਹ ਹੁੰਦੀ ਰਹੂਗੀ। ਸੋ ਸਾਰਿਆਂ ਨੂੰ ਜੈ ਗੁਰਦੇਵ, ਜੈ ਵਾਲਮੀਕੀ, ਜੈ ਭੀਮ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।